ਤੁਸੀਂ ਦੇਖ ਰਹੇ ਹੋ Ludhiana Plus ਤੇ ਮੈਂ ਹਾਂ ਤਮੰਨਾ ਬੇਦੀ। ਆਖਿਰਕਾਰ ਈਸਟ ਅਤੇ ਵੈਸਟ ਤਹਿਸੀਲ ਦੇ ਵਿੱਚ ਪਿਛਲੇ ਅਠੱਤੀ ਦਿਨਾਂ ਤੋਂ ਖੱਜਲ ਹੋ ਰਹੇ ਲੋਕਾਂ ਨੇ ਹੜਤਾਲ ਖਤਮ ਹੋਣ ਤੇ ਸੁੱਖ ਦਾ ਸਾਹ ਲਿਆ ਤੇ ਸਵੇਰ ਤੋਂ ਹੀ ਲੋਕ ਆਪਣੀਆਂ ਰਜਿਸਟਰੀਆਂ ਕਰਵਾਉਣ ਦੇ ਲਈ ਆਉਣਾ ਸ਼ੁਰੂ ਹੋ ਗਏ। ਦੱਸ ਦਈਏ ਕਿ ਪਿਛਲੇ ਅਠੱਤੀ ਦਿਨਾਂ ਤੋਂ ਸ਼ਹਿਰ ਦੇ ਵਿੱਚ Punjab State Ministerial Service Union ਦੇ ਮੈਂਬਰਾਂ ਦੇ ਵੱਲੋਂ ਆਪਣੀ ਪੈਨਸ਼ਨ ਨੂੰ ਬਹਾਲ ਕੀਤੇ ਜਾਣ ਦੀ ਮੰਗ ਦੇ ਚੱਲਦਿਆਂ ਹੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸ਼ਹਿਰ ਦੀ ਸਾਰੀ ਤਹਿਸੀਲਾਂ ਦੇ ਵਿੱਚ ਜ਼ਮੀਨ ਰਜਿਸਟਰੀਆਂ ਕਰਾਉਣ ਦਾ ਕੰਮ ਪੂਰੇ ਤਰੀਕੇ ਦੇ ਨਾਲ ਬੰਦ ਕੀਤਾ ਗਿਆ ਸੀ। ਹੜਤਾਲ ਖਤਮ ਹੋਣ ਤੋਂ ਬਾਅਦ ਅੱਜ ਦਫ਼ਤਰ ਵਿਖੇ ਲੋਕਾਂ ਦਾ ਭਾਰੀ ਹਜੂਮ ਦੇਖਣ ਨੂੰ ਮਿਲਿਆ। ਜ਼ਿਕਰਯੋਗ ਹੈ ਕਿ ਯੂਨੀਅਨ ਦੀ ਹੜਤਾਲ ਦੇ ਕਾਰਨ ਸੂਬੇ ਦੀ ਸਰਕਾਰ ਨੂੰ ਹਰ ਦਿਨ ਕਰੋੜਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ ਹੈ। ਉੱਥੇ ਹੀ ਦੂਜੇ ਪਾਸੇ ਲੋਕਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਇੰਨਾ ਹੀ ਨਹੀਂ, ਸਰਕਾਰ ਐਨਆਰਆਈਜ਼ ਨੂੰ ਵੀ ਲੱਖਾਂ ਦੀਆਂ ਟਿਕਟਾਂ ਖਰਾਬ ਕਰਨੀਆਂ ਪਈਆਂ ਤਾਂ ਜੋ ਆਪਣੇ ਵਸੀਕੇ ਤਸਦੀਕ ਕਰ ਸਕਣ। ਉੱਥੇ ਹੀ ਹੜਤਾਲ ਖੁੱਲਣ ਤੋਂ ਬਾਅਦ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਕਲੋਨਾਈਜ਼ ਐਸੋਸੀਏਸ਼ਨ ਦੇ ਵੱਲੋਂ ਵੀ ਹੜਤਾਲ ਖਤਮ ਹੋਣ ਤੇ ਖੁਸ਼ੀ ਜ਼ਾਹਰ ਕੀਤੀ ਗਈ ਹੈ। ਅਜਿਹੀਆਂ ਹੋਰ ਖਬਰਾਂ ਲਈ ਬਣੇ ਰਹੋ Ludhiana Plus ਦੇ ਨਾਲ। ਤੁਸੀਂ ਦੇਖ ਰਹੇ ਹੋ Ludhiana Plus ਤੇ ਮੈਂ ਹਾਂ ਤਮੰਨਾ ਬੇਦੀ। ਆਖਿਰਕਾਰ ਈਸਟ ਅਤੇ ਵੈਸਟ ਤਹਿਸੀਲ ਦੇ ਵਿੱਚ ਪਿਛਲੇ ਅਠੱਤੀ ਦਿਨਾਂ ਤੋਂ ਖੱਜਲ ਹੋ ਰਹੇ ਲੋਕਾਂ ਨੇ ਹੜਤਾਲ ਖਤਮ ਹੋਣ ਤੇ ਸੁੱਖ ਦਾ ਸਾਹ ਲਿਆ ਤੇ ਸਵੇਰ ਤੋਂ ਹੀ ਲੋਕ ਆਪਣੀਆਂ ਰਜਿਸਟਰੀਆਂ ਕਰਵਾਉਣ ਦੇ ਲਈ ਆਉਣਾ ਸ਼ੁਰੂ ਹੋ ਗਏ। ਦੱਸ ਦਈਏ ਕਿ ਪਿਛਲੇ ਅਠੱਤੀ ਦਿਨਾਂ ਤੋਂ ਸ਼ਹਿਰ ਦੇ ਵਿੱਚ Punjab State Ministerial Service Union ਦੇ ਮੈਂਬਰਾਂ ਦੇ ਵੱਲੋਂ ਆਪਣੀ ਪੈਨਸ਼ਨ ਨੂੰ ਬਹਾਲ ਕੀਤੇ ਜਾਣ ਦੀ ਮੰਗ ਦੇ ਚੱਲਦਿਆਂ ਹੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸ਼ਹਿਰ ਦੀ ਸਾਰੀ ਤਹਿਸੀਲਾਂ ਦੇ ਵਿੱਚ ਜ਼ਮੀਨ ਰਜਿਸਟਰੀਆਂ ਕਰਾਉਣ ਦਾ ਕੰਮ ਪੂਰੇ ਤਰੀਕੇ ਦੇ ਨਾਲ ਬੰਦ ਕੀਤਾ ਗਿਆ ਸੀ। ਹੜਤਾਲ ਖਤਮ ਹੋਣ ਤੋਂ ਬਾਅਦ ਅੱਜ ਦਫ਼ਤਰ ਵਿਖੇ ਲੋਕਾਂ ਦਾ ਭਾਰੀ ਹਜੂਮ ਦੇਖਣ ਨੂੰ ਮਿਲਿਆ। ਜ਼ਿਕਰਯੋਗ ਹੈ ਕਿ ਯੂਨੀਅਨ ਦੀ ਹੜਤਾਲ ਦੇ ਕਾਰਨ ਸੂਬੇ ਦੀ ਸਰਕਾਰ ਨੂੰ ਹਰ ਦਿਨ ਕਰੋੜਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ ਹੈ। ਉੱਥੇ ਹੀ ਦੂਜੇ ਪਾਸੇ ਲੋਕਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਇੰਨਾ ਹੀ ਨਹੀਂ, ਸਰਕਾਰ ਐਨਆਰਆਈਜ਼ ਨੂੰ ਵੀ ਲੱਖਾਂ ਦੀਆਂ ਟਿਕਟਾਂ ਖਰਾਬ ਕਰਨੀਆਂ ਪਈਆਂ ਤਾਂ ਜੋ ਆਪਣੇ ਵਸੀਕੇ ਤਸਦੀਕ ਕਰ ਸਕਣ। ਉੱਥੇ ਹੀ ਹੜਤਾਲ ਖੁੱਲਣ ਤੋਂ ਬਾਅਦ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਕਲੋਨਾਈਜ਼ ਐਸੋਸੀਏਸ਼ਨ ਦੇ ਵੱਲੋਂ ਵੀ ਹੜਤਾਲ ਖਤਮ ਹੋਣ ਤੇ ਖੁਸ਼ੀ ਜ਼ਾਹਰ ਕੀਤੀ ਗਈ ਹੈ। ਅਜਿਹੀਆਂ ਹੋਰ ਖਬਰਾਂ ਲਈ ਬਣੇ ਰਹੋ Ludhiana Plus ਦੇ ਨਾਲ। ਤੁਸੀਂ ਦੇਖ ਰਹੇ ਹੋ Ludhiana Plus ਤੇ ਮੈਂ ਹਾਂ ਤਮੰਨਾ ਬੇਦੀ। ਆਖਿਰਕਾਰ ਈਸਟ ਅਤੇ ਵੈਸਟ ਤਹਿਸੀਲ ਦੇ ਵਿੱਚ ਪਿਛਲੇ ਅਠੱਤੀ ਦਿਨਾਂ ਤੋਂ ਖੱਜਲ ਹੋ ਰਹੇ ਲੋਕਾਂ ਨੇ ਹੜਤਾਲ ਖਤਮ ਹੋਣ ਤੇ ਸੁੱਖ ਦਾ ਸਾਹ ਲਿਆ ਤੇ ਸਵੇਰ ਤੋਂ ਹੀ ਲੋਕ ਆਪਣੀਆਂ ਰਜਿਸਟਰੀਆਂ ਕਰਵਾਉਣ ਦੇ ਲਈ ਆਉਣਾ ਸ਼ੁਰੂ ਹੋ ਗਏ। ਦੱਸ ਦਈਏ ਕਿ ਪਿਛਲੇ ਅਠੱਤੀ ਦਿਨਾਂ ਤੋਂ ਸ਼ਹਿਰ ਦੇ ਵਿੱਚ Punjab State Ministerial Service Union ਦੇ ਮੈਂਬਰਾਂ ਦੇ ਵੱਲੋਂ ਆਪਣੀ ਪੈਨਸ਼ਨ ਨੂੰ ਬਹਾਲ ਕੀਤੇ ਜਾਣ ਦੀ ਮੰਗ ਦੇ ਚੱਲਦਿਆਂ ਹੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸ਼ਹਿਰ ਦੀ ਸਾਰੀ ਤਹਿਸੀਲਾਂ ਦੇ ਵਿੱਚ ਜ਼ਮੀਨ ਰਜਿਸਟਰੀਆਂ ਕਰਾਉਣ ਦਾ ਕੰਮ ਪੂਰੇ ਤਰੀਕੇ ਦੇ ਨਾਲ ਬੰਦ ਕੀਤਾ ਗਿਆ ਸੀ। ਹੜਤਾਲ ਖਤਮ ਹੋਣ ਤੋਂ ਬਾਅਦ ਅੱਜ ਦਫ਼ਤਰ ਵਿਖੇ ਲੋਕਾਂ ਦਾ ਭਾਰੀ ਹਜੂਮ ਦੇਖਣ ਨੂੰ ਮਿਲਿਆ। ਜ਼ਿਕਰਯੋਗ ਹੈ ਕਿ ਯੂਨੀਅਨ ਦੀ ਹੜਤਾਲ ਦੇ ਕਾਰਨ ਸੂਬੇ ਦੀ ਸਰਕਾਰ ਨੂੰ ਹਰ ਦਿਨ ਕਰੋੜਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ ਹੈ। ਉੱਥੇ ਹੀ ਦੂਜੇ ਪਾਸੇ ਲੋਕਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਇੰਨਾ ਹੀ ਨਹੀਂ, ਸਰਕਾਰ ਐਨਆਰਆਈਜ਼ ਨੂੰ ਵੀ ਲੱਖਾਂ ਦੀਆਂ ਟਿਕਟਾਂ ਖਰਾਬ ਕਰਨੀਆਂ ਪਈਆਂ ਤਾਂ ਜੋ ਆਪਣੇ ਵਸੀਕੇ ਤਸਦੀਕ ਕਰ ਸਕਣ। ਉੱਥੇ ਹੀ ਹੜਤਾਲ ਖੁੱਲਣ ਤੋਂ ਬਾਅਦ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਕਲੋਨਾਈਜ਼ ਐਸੋਸੀਏਸ਼ਨ ਦੇ ਵੱਲੋਂ ਵੀ ਹੜਤਾਲ ਖਤਮ ਹੋਣ ਤੇ ਖੁਸ਼ੀ ਜ਼ਾਹਰ ਕੀਤੀ ਗਈ ਹੈ। ਅਜਿਹੀਆਂ ਹੋਰ ਖਬਰਾਂ ਲਈ ਬਣੇ ਰਹੋ Ludhiana Plus ਦੇ ਨਾਲ।